ਸੰਗਤ, ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਹੋਇਆ। ਬੜੀ ਖੁਸ਼ੀ ਹੋਈ ਪੂਰੇ ਸ਼ਹਿਰ ਦੇ ਵਿੱਚ, ਸੁਲਤਾਨਪੁਰ ਸ਼ਹਿਰ ਦੇ ਵਿੱਚ ਖੁਸ਼ੀਆਂ ਦੀ ਲਹਿਰ ਜਿਹੜੀ ਸੀ ਦੌੜ ਉੱਠੀ। ਬਚਪਨਾ ਜਿਹੜਾ ਵਾ ਬਾਬਾ ਸ਼੍ਰੀ ਚੰਦ ਜੀ ਦਾ ਬੜੀ ਮੌਜ ਦੇ ਨਾਲ ਬਤੀਤ ਹੋਇਆ। ਉਮਰ ਹੋਈ ਢਾਈ ਸਾਲ ਦੀ। ਹੁਣ ਭੈਣ ਨਾਨਕੀ ਨੇ ਖਡਾਵਾ ਰੱਖਿਆ, ਜੋ ਭਾਈ ਕਮਲੀਆ ਜੀ ਸਨ, ਇਹ ਉਹਨਾਂ ਦੀ ਅਵਸਥਾ ਵੀ ਛੋਟੀ ਹਨ, ਪ੍ਰਵਾਨ ਹੀ ਆ, ਥੋੜੇ ਵੱਡੇ ਸਨ। ਇਹਨਾਂ ਨੂੰ ਧਿਆਨ ਰੱਖਣ ਵਾਸਤੇ ਰੱਖਿਆ ਕਿ ਤੁਸੀਂ ਸ੍ਰੀ ਚੰਦ ਦਾ ਧਿਆਨ ਰੱਖਣਾ। ਢਾਈਆਂ ਸਾਲਾਂ ਦੀ ਉਮਰ ਹੋਈ, ਛੋਟੀ ਅਵਸਥਾ ਦੇ ਵਿੱਚ ਹੀ ਬਾਬਾ ਸ਼੍ਰੀ ਚੰਦ ਜੀ ਅਚੰਭਾ ਕੌਤਕ ਜਿਹੜੇ ਉਹ ਕਰਦੇ। ਕਈ ਕੌਤਕ ਉਹਨਾਂ ਇਹੋ ਜਿਹੇ ਕੀਤੇ। ਇੱਕ ਕੌਤਕ ਅਚੰਭਾ ਇਹ ਕੀਤਾ ਕਿ ਇੱਕ ਦਿਨ ਆਪ ਵਿਹੜੇ ਦੇ ਵਿੱਚ ਨਿੱਕੀਆਂ ਨਿੱਕੀਆਂ ਲਾਂਘਾਂ ਪੁੱਟ ਰਹੇ ਆ ਤੇ ਮਾਤਾ ਸੁਲੱਖਣੀ ਜੀ ਅੰਦਰ ਲੰਗਰ ਦਾ ਤਿਆਰਾ ਕਰ ਰਹੇ ਆ ਤੇ ਸਾਧੂ ਆਏ ਦਰ ਤੇ, ਕਿਸ ਪ੍ਰਕਾਰ ਉਹਨਾਂ ਨੂੰ ਤ੍ਰਿਪਤ ਕੀਤਾ ਬਾਬਾ ਸ਼੍ਰੀ ਚੰਦ ਜੀ ਨੇ। ਭਿੱਖਿਆ ਮੰਗਣ ਵਾਸਤੇ ਇੱਕ ਸਾਧੂ ਆਇਆ, ਭਿੱਖਿਆ ਮੰਗਣ ਵਾਸਤੇ ਇੱਕ ਸਾਧੂ ਆਇਆ।
ਭਿੱਖਿਆ ਮੰਗਣ ਵਾਸਤੇ ਇੱਕ ਸਾਧੂ ਆਇਆ, ਭਿੱਖਿਆ ਮੰਗਣ ਵਾਸਤੇ ਇੱਕ ਸਾਧੂ ਆਇਆ।
ਘਰ ਗੁਰੂ ਨਾਨਕ ਸਾਹਿਬ ਦਾ ਦਰ ਆ ਖੜਕਾਇਆ।
ਹਾਂ ਜੀ ਹਾਂ।
ਘਰ ਗੁਰੂ ਨਾਨਕ ਸਾਹਿਬ ਦਾ ਦਰ ਆ ਖੜਕਾਇਆ।
ਧੰਨ ਗੁਰੂ ਨਾਨਕ ਸਾਹਿਬ ਦਾ ਦਰ ਆ ਖੜਕਾਇਆ ਜੀ, ਧੰਨ ਗੁਰੂ ਨਾਨਕ ਸਾਹਿਬ ਦਾ ਦਰ ਆ ਖੜਕਾਇਆ।
ਮਾਤਾ ਜੀ ਅੰਦਰ ਕਰ ਰਹੇ ਲੰਗਰ ਦਾ ਤਿਆਰਾ।
ਹਾਂ ਜੀ ਹਾਂ।
ਮਾਤਾ ਜੀ ਅੰਦਰ ਕਰ ਰਹੇ ਲੰਗਰ ਦਾ ਤਿਆਰਾ।
ਮਾਤਾ ਜੀ ਅੰਦਰ ਕਰ ਰਹੇ ਲੰਗਰ ਦਾ ਤਿਆਰਾ, ਮਾਤਾ ਜੀ ਅੰਦਰ ਕਰ ਰਹੇ ਲੰਗਰ ਦਾ ਤਿਆਰਾ।
ਵਿਹੜੇ ਦੇ ਵਿੱਚ ਖੇਡ ਰਿਹਾ ਸ਼੍ਰੀ ਚੰਦ ਪਿਆਰਾ।
ਹਾਂ ਜੀ ਹਾਂ।
ਵਿਹੜੇ ਦੇ ਵਿੱਚ ਖੇਡ ਰਿਹਾ ਸ਼੍ਰੀ ਚੰਦ ਪਿਆਰਾ।
ਵਿਹੜੇ ਦੇ ਵਿੱਚ ਖੇਡ ਰਿਹਾ ਸ੍ਰੀ ਚੰਦ ਪਿਆਰਾ। ਜੀ ਵਿਹੜੇ ਦੇ ਵਿੱਚ ਖੇਡ ਰਿਹਾ ਸ੍ਰੀ ਚੰਦ ਪਿਆਰਾ।
ਮਾਤਾ ਜੀ ਅੰਦਰ ਰਸੋਈ ਦੀ ਤਿਆਰੀ ਕਰ ਰਹੇ। ਜਦੋਂ ਸਾਧੂ ਨੇ ਆ ਕੇ ਆਵਾਜ਼ ਮਾਰੀ ਤੇ ਬਾਬਾ ਸ਼੍ਰੀ ਚੰਦ ਜੀ ਹੌਲੀ ਹੌਲੀ ਨਿੱਕੀਆਂ ਨਿੱਕੀਆਂ ਪਲਾਂਘਾਂ ਪੁੱਟ ਕੇ ਬੋਰੀ ਛੋਲਿਆਂ ਦੀ ਭਰੀ ਪਈ ਆ, ਉਹਦੇ ਵੱਲ ਤੁਰੇ। ਛੋਲਿਆਂ ਦਾ ਬੁੱਕ ਸ਼੍ਰੀ ਚੰਦ ਬੋਰੀ ਚੋਂ ਭਰਿਆ।
ਹਾਂ ਜੀ ਹਾਂ।
ਛੋਲਿਆਂ ਦਾ ਬੁੱਕ ਸ਼੍ਰੀ ਚੰਦ ਬੋਰੀ ਚੋਂ ਭਰਿਆ।
ਛੋਲਿਆਂ ਦਾ ਬੁੱਕ ਸ੍ਰੀ ਚੰਦ ਬੋਰੀ ਚੋਂ ਭਰਿਆ। ਜੀ ਛੋਲਿਆਂ ਦਾ ਬੁੱਕ ਸ੍ਰੀ ਚੰਦ ਬੋਰੀ ਚੋਂ ਭਰਿਆ।
ਸਾਧੂ ਸੋਚਾਂ ਸੋਚਦਾ ਕੋਈ ਕੰਮ ਨਾ ਸਰਿਆ।
ਹਾਂ ਜੀ ਹਾਂ।
ਸਾਧੂ ਸੋਚਾਂ ਸੋਚਦਾ ਕੋਈ ਕੰਮ ਨਾ ਸਰਿਆ।
ਸਾਧੂ ਸੋਚਾਂ ਸੋਚਦਾ ਕੋਈ ਕੰਮ ਨ ਸਰਿਆ। ਜੀ ਸਾਧੂ ਸੋਚਾਂ ਸੋਚਦਾ ਕੋਈ ਕੰਮ ਨ ਸਰਿਆ।
ਇਸ ਦੇ ਬੁੱਕ ਵਿੱਚ ਕਿੰਨੇ ਕੁ ਕਿਤੇ ਹੋਣਗੇ ਦਾਣੇ।
ਇਸ ਦੇ ਬੁੱਕ ਵਿੱਚ ਕਿੰਨੇ ਕੁ ਕਿਤੇ ਹੋਣਗੇ ਦਾਣੇ। ਜੀ ਇਸ ਦੇ ਬੁੱਕ ਵਿੱਚ ਕਿੰਨੇ ਕੁ ਕਿਤੇ ਹੋਣਗੇ ਦਾਣੇ।
ਮੇਰੇ ਘਰ ਵਿੱਚ ਰੋ ਰਹੇ ਬੱਚੇ ਭੁੱਖਣ ਪਾਣੇ।
ਹਾਂ ਜੀ ਹਾਂ।
ਮੇਰੇ ਘਰ ਵਿੱਚ ਰੋ ਰਹੇ ਬੱਚੇ ਭੁੱਖਣ ਪਾਣੇ।
ਮੇਰੇ ਘਰ ਵਿੱਚ ਰੋ ਰਹੇ ਬੱਚੇ ਭੁੱਖਣ ਪਾਣੇ। ਜੀ ਮੇਰੇ ਘਰ ਵਿੱਚ ਰੋ ਰਹੇ ਬੱਚੇ ਭੁੱਖਣ ਪਾਣੇ।
ਕਾਛੇ ਵਿੱਚ ਜਦ ਬੁੱਕ ਨੂੰ ਸੀ ਢੇਰੀ ਕਰਿਆ।
ਕਾਸੇ ਵਿੱਚ ਜਦ ਬੁੱਕ ਨੂੰ ਸੀ ਢੇਰੀ ਕਰਿਆ। ਜੀ ਕਾਸੇ ਦੇ ਵਿੱਚ ਬੁੱਕ ਨੂੰ ਜਦ ਢੇਰੀ ਕਰਿਆ।
ਬਰਤਨ ਉਸ ਦਾ ਹੀਰੇ ਮੋਤੀਆਂ ਦੇ ਨਾਲ ਭਰਿਆ।
ਹਾਂ ਜੀ ਹਾਂ।
ਬਰਤਨ ਉਸ ਦਾ ਹੀਰੇ ਮੋਤੀਆਂ ਦੇ ਨਾਲ ਭਰਿਆ।
ਬਰਤਨ ਉਸ ਦਾ ਹੀਰੇ ਮੋਤੀਆਂ ਦੇ ਨਾਲ ਭਰਿਆ ਜੀ, ਬਰਤਨ ਉਸ ਦਾ ਹੀਰੇ ਮੋਤੀਆਂ ਦੇ ਨਾਲ ਭਰਿਆ।
ਉਸ ਬਾਲ ਦੀ ਬਰਕਤ ਵੇਖ ਕੇ ਉਹਨੇ ਸੀਸ ਝੁਕਾਇਆ।
ਹਾਂ ਜੀ ਹਾਂ।
ਉਸ ਬਾਲ ਦੀ ਬਰਕਤ ਵੇਖ ਕੇ ਉਸ ਸੀਸ ਝੁਕਾਇਆ।
ਉਸ ਬਾਲ ਦੀ ਬਰਕਤ ਵੇਖ ਕੇ ਉਸ ਸੀਸ ਝੁਕਾਇਆ। ਉਸ ਬਾਲ ਦੀ ਬਰਕਤ ਵੇਖ ਕੇ ਉਹਨੇ ਸੀਸ ਝੁਕਾਇਆ।
ਮੰਗਤ ਸਿੰਘਾ ਮਾਲੋ ਮਾਲ ਹੋ ਸਾਧੂ ਵਾਪਸ ਆਇਆ। ਮੰਗਤ ਸਿੰਘਾ ਮਾਲੋ ਮਾਲ ਹੋ ਸਾਧੂ ਵਾਪਸ ਆਇਆ।
ਮੰਗਤ ਸਿੰਘਾ ਮਾਲੋ ਮਾਲ ਹੋ ਸਾਧੂ ਵਾਪਸ ਆਇਆ। ਜੀ ਮੰਗਤ ਸਿੰਘਾ ਮਾਲੋ ਮਾਲ ਹੋ ਸਾਧੂ ਵਾਪਸ ਆਇਆ।
ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਬੁੱਕ ਭਰਿਆ ਛੋਲਿਆਂ ਦਾ, ਸਾਧੂ ਸੋਚਦਾ ਵੀ ਇਹਦੇ ਨਾਲ ਕੀ ਬਣਨਾ। ਹੁਣ ਵਰਗਾ ਕੰਮ ਨਹੀਂ ਸੀ ਉਹਨਾਂ ਇੱਕ ਘਰ ਤੋਂ।